ਬੰਦ ਹੁੰਦੀਆਂ ਨੇ ਤਾਂ ਪਰ ਸ੍ਰੀ ਹਰਿਮੰਦਰ ਸਾਹਿਬ ਦੀਆਂ ਲਾਈਟਸ ਹਮੇਸ਼ਾ ਚੱਲਦੀਆਂ ਨੇ, ਲੇਕਿਨ ਅੱਜ ਪਹਿਲੀ ਵਾਰ ਹੈ ਕਿ ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਹਰਿਮੰਦਰ ਸਾਹਿਬ ਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਹੁਣ ਲਾਓਗੇ?
ਇਹ ਬਲੈਕ ਆਊਟ ਦੇ ਟਾਈਮ ਦਰਬਾਰ ਸਾਹਿਬ 'ਚ ਵੀ ਲਾਈਟਾਂ ਸਾਰੀਆਂ ਬੰਦ ਕੀਤੀਆਂ ਨੂੰ ਉਹਦੇ ਸ਼ਾਟ ਮਿਲ ਜਾਣਗੇ?
ਹਾਂਜੀ ਹਾਂਜੀ ਭਾਜੀ, ਗਿਆ ਹੋਇਆ ਮੁੰਡਾ।
ਭੇਜਿਓ ਜੀ, ਭੇਜਿਓ।
ਓਕੇ। ਹੈਲੋ, ਹਾਂਜੀ, ਹਾਂ, ਠੀਕ ਹੈ, ਓਕੇ। ਬਾਈਟ ਬੂਈਟ ਕੀਤੀ ਕਿਸੇ ਦੀ? ਬਾਈਟ ਬਾਈਟ ਕੀਤੀ ਕਿਸੇ ਦੀ?
ਤੇ ਡਿਊਟੀ ਕਰ ਰਹੇ ਹੋ ਤੁਸੀਂ?
ਇਹ ਨਾਵਲਟੀ ਚੌਂਕ ਹੈ ਜੀ।
ਤੇ ਜਿਹੜਾ ਬਲੈਕ ਆਊਟ ਕੀਤਾ ਗਿਆ, ਕਿੰਨੇ ਸਮੇਂ ਲਈ ਕੀਤਾ ਗਿਆ ਜੀ ਇਹ?
ਇਹ ਅੱਧੇ ਘੰਟੇ ਵਾਸਤੇ।
ਅੱਧੇ ਘੰਟੇ ਲਈ। ਇਹ ਕਿਸ ਤਰ੍ਹਾਂ ਪ੍ਰੋਸੀਜਰ ਕੀ ਰਿਹਾ ਇਹਦਾ ਸਾਰਾ?
ਇਹਦਾ ਪ੍ਰੋਸੀਜਰ ਇਹ ਹੈ ਜੀ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਕਿ ਜੇ ਰਾਤ ਵੇਲੇ ਕੋਈ ਤੁਹਾਨੂੰ ਕੋਈ ਖਤਰਾ ਮਹਿਸੂਸ ਹੋਵੇ ਤਾਂ ਲਾਈਟ ਨਹੀਂ ਜਗਾਉਣੀ।
ਹੂੰ
ਜਦੋਂ ਲਾਈਟ ਨਾ ਜਗਦੀ ਹੋਏਗੀ ਸਾਡੀ ਤੇ ਅਸੀਂ ਮਹਿਸੂਸ ਨਹੀਂ ਹੋਵਾਂਗੇ ਕਿੱਥੇ ਪਏ ਕਿੱਥੇ ਨਹੀਂ ਪਏ।
ਹੂੰ ਹੂੰ ਕੀ ਲੱਗਦਾ ਕਿ ਜਦੋਂ ਜੰਗ ਵਰਗਾ ਮਾਹੌਲ ਹੁੰਦਾ, ਉਹਦੇ ਕਰਕੇ ਹੀ ਇਹ ਸਾਰਾ ਕੁਝ ਕੀਤਾ ਗਿਆ, ਕਿ ਜੰਗ ਦਾ ਮਾਹੌਲ ਅਗਰ ਬਣ ਜਾਂਦਾ ਹੈ ਤਾਂ ਉਸ ਕਰਕੇ ਕੀਤਾ ਗਿਆ ਜੀ ਸਾਰਾ ਕੁਝ ਇਹ?
ਵੇਖੋ ਜੀ, ਇਹ ਸਾਰੇ ਦੇਸ਼ਾਂ ਵਾਸੀਆਂ ਨੂੰ ਪਤਾ ਹੀ ਆ ਕਿ ਜੰਗ ਦਾ ਮਾਹੌਲ ਤਾਂ ਬਣਿਆ ਪਿਆ ਸੀਗਾ, ਠੀਕ ਹੈ ਨਾ ਜੀ।
ਹੂੰ ਹੂੰ
ਤੇ ਅੱਗੇ ਕੀ ਕਰਨਾ ਹੈ, ਕੀ ਹੋਣਾ ਆ, ਇਹ ਤੇ ਪਰਮੇਸ਼ਰ ਜਾਣਦਾ ਜੀ, ਅਕਾਲ ਪੁਰਖ ਜਾਣਦਾ ਜੀ, ਸਭ ਕੁਝ ਉਹਦੇ ਹੱਥ ਵੱਸ ਆ।
ਤੁਹਾਨੂੰ ਕੀ ਕੀ ਗਾਈਡਲਾਈਨਸ ਦਿੱਤੀਆਂ ਗਈਆਂ ਨੇ ਲਾਈਟਾਂ ਬੰਦ ਕਰਵਾਉਣ ਵਾਸਤੇ ਜੀ?
ਦੇਖੋ ਜੀ, ਅਸੀਂ ਤਾਂ ਖੜੇ ਆ ਤੇ ਲਾਈਟਾਂ ਬੰਦ ਕਰਨ ਦਾ ਆਰਡਰ ਹੈ ਤੇ ਸਾਰਿਆਂ ਸਹਿਯੋਗ ਦਿੱਤਾ।
ਹੂੰ
ਵੇਖੋ, ਦੁਕਾਨਾਂ ਵਾਲਿਆਂ ਨੇ ਸਾਰਿਆਂ ਬੰਦ ਕੀਤੀਆਂ ਨੇ।
ਹੂੰ
ਜਿਹੜੇ ਵਹੀਕਲ ਆ ਰਹੇ ਨੇ ਉਹ ਕੁਝ ਕੁਝ ਬੰਦ ਕਰਕੇ ਆ ਰਹੇ ਨੇ, ਕੁਝ ਜਗਾ ਕੇ ਆ ਰਹੇ ਨੇ।
ਤੇ ਜਿਹੜੇ ਜਗਾ ਕੇ ਆ ਰਹੇ ਉਹਨਾਂ ਨੂੰ ਬੰਦ ਕਰਨ ਵਾਸਤੇ?
ਉਹਨਾਂ ਨੂੰ ਬੰਦ ਕਰਨ ਦੀ ਹਦਾਇਤ ਕੀਤੀ, ਆਵਾਜ਼ ਦਿੰਦੇ ਅਸੀਂ, ਵੀਰ ਜੀ ਬੰਦ ਕਰ ਦਿਓ, ਉਹ ਬੰਦ ਕਰ ਦਿੰਦੇ ਨੇ।
ਲੇਕਿਨ ਜਗਤਾਰ ਜੀ, ਇੱਕ ਠੇਕਾ ਖੁੱਲਾ ਦਾ ਸੀਗਾ ਪਰਲੇ ਬੰਨੇ ਉਹ ਸੀਗਾ, ਕਿ ਲੱਗਦਾ ਨਹੀਂ ਇਹਨਾਂ ਲੋਕਾਂ ਨੂੰ ਵੀ ਕੋਆਪਰੇਟ ਕਰਨਾ ਚਾਹੀਦਾ ਕਿਸੇ ਜਗ੍ਹਾ ਤੇ?
ਵੇਖੋ ਜੀ, ਆਪਣੇ ਦੇਸ਼ ਦੇ ਸਾਰੇ ਵਾਸੀ ਸਿਆਣੇ ਹੀ ਨੇ, ਸਾਰਿਆਂ ਨੂੰ ਦੇਸ਼ ਦਾ ਸਾਥ ਦੇਣਾ ਚਾਹੀਦਾ।
ਹੂੰ ਹੂੰ
ਹੁਣ ਇੱਕ ਬੰਦਾ ਨਹੀਂ ਇਕੱਲਾ ਕਰ ਸਕਦਾ ਕੰਟਰੋਲ, ਸਾਰੇ ਤੁਸੀਂ ਮੇਰਾ ਸਹਿਯੋਗ ਦਿਓਗੇ, ਮੈਂ ਤੁਹਾਡਾ ਸਹਿਯੋਗ ਦਿਆਂਗਾ, ਫੇਰ ਹੀ ਦੇਸ਼ ਨੂੰ ਅੱਗੇ ਲੈ ਕੇ ਚੱਲਾਂਗੇ ਆਪਾਂ।
ਹੂੰ ਠੀਕ ਹੈ।